7 seas TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਖਬਰਾਂ ਦੇ ਇਸ ਖਾਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਖਾਸ ਖਬਰਾਂ ਦੇ ਨਾਲ। ਇੱਕ ਨਜ਼ਰ ਹੈਡਲਾਈਨਸ ਦੇ ਉੱਪਰ। ਨਿਸ਼ਾਨ ਸਾਹਿਬ ਦਾ ਚੋਲਾ ਚੜਾਉਂਦੇ ਸਮੇਂ ਵਾਪਰਿਆ ਵੱਡਾ ਹਾਦਸਾ, ਡਿੱਗਣ ਕਾਰਨ ਸੇਵਾਦਾਰ ਦੀ ਹੋਈ ਮੌਤ। ਜਲੰਧਰ ਦੇ ਵਿੱਚ ਵਾਪਰੀ ਵੱਡੀ ਵਾਰਦਾਤ। ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਔਰਤ ਵੱਲੋਂ ਕੀਤੀ ਗਈ ਬੇਅਦਬੀ ਦੀ ਕੋਸ਼ਿਸ਼। ਪਹਿਲੀ ਪਤਨੀ ਤੇ ਬੱਚੇ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸੀ ਧਮਕੀਆਂ, ਦੁਖੀ ਹੋ ਕੇ ਸ਼ਖਸ ਨੇ ਖਤਮ ਕੀਤੀ ਆਪਣੀ ਜੀਵਨ ਲੀਲਾ। ਅਮਰੀਕਾ ਵਿੱਚ ਜਹਾਜ਼ ਹੋਇਆ ਹਾਦਸੇ ਦਾ ਸ਼ਿਕਾਰ, 6 ਲੋਕਾਂ ਦੀ ਹੋਈ ਮੌਤ, ਕਈ ਘਰਾਂ ਨੂੰ ਅੱਗ ਲੱਗਣ ਦੇ ਕਾਰਨ ਜਿਉਂਦੇ ਸੜ ਗਏ ਲੋਕ। ਆਮ ਬਜਟ ਸਾਲ 2025 ਤੋਂ ਪਹਿਲਾਂ ਵੱਡੀ ਰਾਹਤ, ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਆਈ ਗਿਰਾਵਟ। ਪੰਜਾਬ ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਅਲਰਟ, ਪਵੇਗਾ ਭਾਰੀ ਮੀਂਹ, ਵਧੇਗੀ ਠੰਡ। ਕਿਰਾਇਆ ਨਾ ਦੇਣ ਵਾਲੇ ਡਿਫਾਲਟਰ ਕਿਰਾਏਦਾਰਾਂ ਦੀਆਂ 25 ਦੁਕਾਨਾਂ ਕੀਤੀਆਂ ਗਈਆਂ ਸੀਲ। ਹੁਣ ਇਹਨਾਂ ਖਬਰਾਂ ਤੇ ਇੱਕ ਨਜ਼ਰ ਵਿਸਤਾਰ ਦੇ ਨਾਲ। ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਂਦੇ ਸਮੇਂ ਤਾਰ ਟੁੱਟਣ ਤੇ ਡਿੱਗਣ ਕਾਰਨ ਸੇਵਾਦਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਬਟਾਲਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਤੇ ਮ੍ਰਿਤਕ ਦੀ ਪਛਾਣ ਸਤਨਾਮ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਬਾਲੇਵਾਲ ਵਜੋਂ ਹੋਈ ਹੈ। ਤੇ ਵੇਰਵਿਆਂ ਅਨੁਸਾਰ ਸਤਨਾਮ ਸਿੰਘ ਗੁਰਦੁਆਰਾ ਕੰਧ ਸਾਹਿਬ ਦੇ ਵਿੱਚ ਆਰਜ਼ੀ ਤੌਰ ਤੇ ਬਿਜਲੀ ਮਕੈਨਿਕ ਵਜੋਂ ਸੇਵਾ ਨਿਭਾਉਂਦਾ ਪਿਆ ਸੀ। ਨਿਸ਼ਾਨ ਸਾਹਿਬ ਚੜਾਉਣ ਦੀ ਸੇਵਾ ਵੀ ਲੰਬੇ ਸਮੇਂ ਤੋਂ ਉਸ ਵੱਲੋਂ ਕੀਤੀ ਜਾ ਰਹੀ ਸੀ। ਅੱਜ ਸਵੇਰੇ ਜਦੋਂ ਉਹ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਣ ਦੀ ਸੇਵਾ ਕਰਨ ਦੇ ਲਈ 70 ਫੁੱਟ ਉੱਚੇ ਜੋ ਕਿ ਨਿਸ਼ਾਨ ਸਾਹਿਬ ਤੇ ਚੜਿਆ ਤਾਂ ਅਚਾਨਕ ਤਾਰ ਟੁੱਟ ਗਈ ਤੇ ਇਹ ਹਾਦਸਾ ਵਾਪਰਿਆ। ਸੇਵਾਦਾਰ ਹੇਠਾਂ ਡਿੱਗ ਗਿਆ ਤੇ ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੇਰੇ ਚਾਚਾ ਜੀ ਉਹ ਨਿਸ਼ਾਨ ਸਾਹਿਬ ਚੜਾਉਣ ਗਏ ਸੀ ਗੁਰਦੁਆਰੇ ਕੰਧ ਸਾਹਿਬ, ਉੱਤੋਂ ਡਿੱਗ ਕੇ ਮਤਲਬ ਕਹਿੰਦੇ ਕਿ ਨਾਲ ਹੀ ਡੈੱਡ ਹੋ ਗਏ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਉਹਨਾਂ ਦੀ ਪਤਨੀ ਹੈ, ਦੋ ਬੇਟੀਆਂ ਛੋਟੀ ਛੋਟੀਆਂ।
ਕਮਾਉਣ ਵਾਲੇ ਵੈਸੇ
ਇਕੱਲੇ ਇਕੱਲੇ। ਪਹਿਲਾਂ 10 ਸਾਲ ਪਹਿਲਾਂ ਉਹਨਾਂ ਦੇ ਮੁੰਡੇ ਦੀ ਡੈਥ ਹੋ ਗਈ ਸੀ, ਜਵਾਨ ਹੀ 20-25 ਸਾਲਾਂ ਦਾ।
ਕਹਿੰਦੇ ਕਾਫੀ ਦੇਰ
ਨਹੀਂ, ਉਹ ਤੇ ਘਰੇ ਵਿਚਾਰੀ ਉਹ ਵੀ ਥੋੜ੍ਹੀ ਬਿਮਾਰ ਹੀ ਰਹਿੰਦੇ, ਦਵਾਈਆਂ ਤੇ ਹੀ।
ਕਹਿੰਦੇ ਬੜੀ ਦੇਰ ਦੀ ਸੇਵਾ ਕਰ
ਹਾਂਜੀ, ਇਹ ਸ਼ੁਰੂ ਤੋਂ ਹੀ ਉੱਥੇ ਕਮੇਟੀ ਦੇ ਵਿੱਚ ਹੀ ਕੰਧ ਸਾਹਿਬ ਰਹਿੰਦੇ।
ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ, ਮੈਨੂੰ ਸਵੇਰੇ ਫੋਨ ਆਇਆ, ਮੈਂ ਕੰਮ 'ਤੇ ਚੱਲਿਆ ਸੀ ਮੈਂ ਵੀ, ਅਤੇ ਘਰੋਂ ਨਾਲ ਦੀ ਦਾ ਫੋਨ ਆਇਆ ਵਾਈਫ ਦਾ, ਅਤੇ ਉਹ ਕਹਿੰਦੇ ਚਾਚੇ ਨੂੰ ਸੱਟ ਲੱਗੀ, ਅਤੇ ਮੈਂ ਇੱਥੇ ਆਇਆ, ਦੇਖਿਆ ਤੇ ਡੈੱਡ ਹੋ ਗਏ।
ਤੁਹਾਨੂੰ ਕਦੋਂ ਪਤਾ?
ਜਲੰਧਰ ਦੇ ਆਦਮਪੁਰ ਦੇ ਇੱਕ ਪਿੰਡ ਦੇ ਵਿੱਚ ਕਰੀਬ ਇੱਕ 55 ਸਾਲਾਂ ਦੀ ਔਰਤ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਮੌਕੇ ਤੇ ਮੌਜੂਦ ਸ਼ਰਧਾਲੂਆਂ ਦੇ ਵੱਲੋਂ ਰੋਕ ਦਿੱਤਾ ਗਿਆ ਤੇ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਇਹ ਸਾਰੀ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ। ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ ਆਦਮਪੁਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਿਸ ਦੇ ਆਧਾਰ ਤੇ ਆਦਮਪੁਰ ਥਾਣੇ ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਔਰਤ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਉਸ ਦੇ ਕੋਲੋਂ ਪੁੱਛ ਪੜਤਾਲ ਜਾਰੀ ਹੈ। ਪੁਲਿਸ ਨੇ ਗੁਰਦੁਆਰਾ ਸਾਹਿਬ ਵਿਖੇ ਲੱਗੇ ਸੀਸੀਟੀਵੀ ਫੁਟੇਜ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ, ਜਿਸ ਦੇ ਆਧਾਰ ਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਚੋਮੋ ਦੇ ਵਿੱਚ ਜੋ ਵੀ ਇੱਕ ਘਟਨਾ ਵਾਪਰੀ ਆ, ਬੜੀ ਦੁੱਖ ਵਾਲੀ ਗੱਲ ਆ। ਜਦੋਂ ਵੀ ਆਪਾਂ ਕੋਈ ਇਸ ਘਟਨਾ 'ਤੇ ਆਉਂਦੇ ਹਾਂ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗੇ। ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ। ਮੈਂ ਨਹੀਂ ਇਹ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆਂ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਾ ਕੇ ਤੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਹਾਂ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਨੂੰ ਕੋਈ ਸਜ਼ਾ ਦਿੰਦੇ ਆ, ਉਹ ਸਾਰਿਆਂ ਨੂੰ ਮਨਜ਼ੂਰ ਆ। ਅਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ SGPC member ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲੱਗੀਆਂ ਆ ਕਿ ਜਿੱਥੇ ਸੰਗਤ ਨੂੰ ਲੋੜ ਆ ਗੁਰੂ ਘਰ ਵਾਸਤੇ, ਅਸੀਂ ਉੱਥੇ ਗੁਰੂ ਘਰ ਲਈ ਤਿਆਰ ਆ।
ਜੀ ਸਰ, ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ?
ਇਹ ਸਵੇਰੇ ਵਾਪਰੀ ਆ।
ਜੀ। ਜੀ, ਕਿਹੜੇ ਪਿੰਡ, ਕਿਹੜੇ?
ਪੰਜ ਪਿੰਡ ਚੋਮੋ ਦੇ ਵਿੱਚ ਹੈ ਜੀ।
ਜੀ।
ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਮੇਰੇ ਨਾਲ ਖੜ੍ਹੇ ਆ ਅਤੇ ਪਿੰਡ ਦੇ ਵਿੱਚ ਇਹ ਵਾਪਰੀ ਆ ਇਹ ਘਟਨਾ।
ਜੀ।
ਜਿਹੜੇ ਵਾਪਰੀ ਆ ਤਾਂ ਮੈਨੂੰ ਸਵੇਰੇ ਫੋਨ ਚੱਲ ਗਿਆ ਸੀ ਅਤੇ ਮੈਂ ਉਸ ਵੇਲੇ SHO ਸਾਹਿਬ ਵੀ ਖੜ੍ਹੇ, ਮੈਂ ਇਹਨਾਂ ਨੂੰ ਉਸ ਵੇਲੇ ਫੋਨ ਕੀਤਾ ਸੀ ਕਿ ਤੁਸੀਂ ਉਹਦੇ 'ਤੇ ਪਰਚਾ ਹੀ ਕਰ ਦਿਓ, ਕੰਮ ਨਿਬੜੇ ਅਤੇ ਤਾਂ ਹੀ ਕੰਮ ਮੁੱਕਣੇ ਆ।
ਜੀ। ਜੀ।
ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੋਸ ਹੈ ਇਸ ਗੱਲ ਦਾ, ਕਿਉਂਕਿ ਜਿਹੜੇ ਇਹਨਾਂ ਦਾ ਫੋਨ ਆ ਤੋਂ ਬਾਅਦ ਮੈਨੂੰ ਫੋਨ ਬੜੇ ਆਏ ਆ।
ਜੀ ਸਰ।
ਜਦੋਂ ਫੋਨ ਆਉਣਾ ਫਿਰ ਸਭ ਨੂੰ ਸੰਗਤ 'ਚ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ, ਅਤੇ ਇਸ ਕਰਕੇ ਉਹ ਪਰਚੇ ਨਾਲ ਇਹ ਗੱਲ ਮੁੱਕਣੀ ਆ।
ਜੀ ਜੀ।
ਉੱਦਾਂ ਜੇ ਆਪਾਂ ਕੋਈ ਗੱਲ ਕਰੀਏ ਤਾਂ ਮੈਂ ਨਹੀਂ ਉਸ ਗੱਲ ਦੇ ਵਿੱਚ ਇਹ ਕਹਿੰਦਾ ਕਿ ਜ਼ਰੂਰ ਕਰੋ, ਕਿਸੇ ਨੂੰ ਛੱਡੋ। ਠੀਕ ਆ, ਕਾਨੂੰਨ ਛੱਡੇ ਨਾ ਛੱਡੇ ਕਾਨੂੰਨ ਦਾ ਕੰਮ ਆ।
ਜੀ।
ਜੀ। ਕੀ ਸਰ ਮੰਗ ਕੀ ਹੈ ਸਰ ਆਪਣੀ?
ਬਸ ਮੰਗ ਇਹੀ ਆ।
ਪਹਿਲੀ ਪਤਨੀ ਤੋਂ ਦੁਖੀ ਹੋ ਕੇ ਇੱਕ ਸ਼ਖਸ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਖੁਦ ਨੂੰ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਸ਼ੂਟ ਕਰਕੇ ਮੌਤ ਦੇ ਘਾਟ ਇਸ ਸ਼ਖਸ ਦੇ ਵੱਲੋਂ ਉਤਾਰ ਦਿੱਤਾ ਗਿਆ ਤੇ ਇਹ ਵਾਰਦਾਤ ਮੌਕੇ ਤੇ ਲੱਗੇ ਸੀਸੀਟੀਵੀ ਕੈਮਰਾ ਦੇ ਵਿੱਚ ਰਿਕਾਰਡ ਹੋ ਗਈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਸ ਸ਼ਖਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਸ਼ਖਸ ਦਾ ਨਾਮ ਸੁਖਦੇਵ ਸਿੰਘ ਹੈ, ਜੋ ਕਿ ਜਲੰਧਰ ਦੀ ਰਾਮਾ ਮੰਡੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਉਸ ਦੀ ਪਹਿਲੀ ਪਤਨੀ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਕਿਸੇ ਦੇ ਨਾਲ ਚਲੀ ਗਈ ਸੀ, ਜਿਸ ਤੋਂ ਬਾਅਦ ਸੁਖਦੇਵ ਸਿੰਘ ਨੇ ਦੂਜਾ ਵਿਆਹ ਕਰਵਾ ਲਿਆ ਤੇ ਆਪਣੀ ਪਹਿਲੀ ਪਤਨੀ ਦੇ ਬੱਚਿਆਂ ਸਮੇਤ ਆਪਣੀ ਦੂਸਰੀ ਪਤਨੀ ਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ ਪਿਆ ਸੀ। ਕੁਝ ਦਿਨਾਂ ਬਾਅਦ ਉਸ ਦੀ ਪਹਿਲੀ ਪਤਨੀ ਤੇ ਉਸ ਦੇ ਦੋਵੇਂ ਮੁੰਡੇ ਉਸ ਨੂੰ ਧਮਕੀਆਂ ਦੇਣ ਲੱਗ ਪਏ, ਜਿਸ ਕਾਰਨ ਸੁਖਦੇਵ ਸਿੰਘ ਦਿਮਾਗੀ ਤੌਰ ਤੇ ਕਾਫੀ ਪਰੇਸ਼ਾਨ ਰਹਿਣ ਲੱਗ ਪਿਆ, ਜਿਸ ਦੀ ਦਵਾਈ ਵੀ ਚੱਲਦੀ ਪਈ ਸੀ। ਲਗਾਤਾਰ ਧਮਕੀਆਂ ਦੇਣ ਕਾਰਨ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਪਰ ਉਸ ਦੀ ਪਹਿਲੀ ਪਤਨੀ ਤੇ ਦੋਵੇਂ ਬੇਟਿਆਂ ਨੇ ਸੁਖਦੇਵ ਦੀਆਂ ਗਲਤ ਵੀਡੀਓਜ਼ ਬਣਾਈਆਂ, ਜਿਸ ਕਾਰਨ ਜਲਾਲਤ ਨਾ ਸਹਿਣ ਕਰਦੇ ਹੋਏ ਸੁਖਦੇਵ ਸਿੰਘ ਨੇ ਖੁਦ ਨੂੰ ਮੌਤ ਦੇ ਘਾਟ ਉਤਾਰ ਲਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਇਹ ਵੀ ਸੁਣਾ ਦੋ ਜਿਹੜੀ ਵੀਡੀਓ ਵਾ।
ਰੋਲ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਨੰਦਨੀ ਹੈ।
ਜੀ, ਕੀ ਗੱਲਬਾਤ ਹੋਈ ਤੇ ਤੁਹਾਡੇ ਕੀ ਲੱਗਦੇ ਸੀ ਜਿਹਦੇ
ਮੇਰੇ ਸਹੁਰਾ ਸਾਹਿਬ ਲੱਗਦੇ ਸੀਗੇ। ਠੀਕ ਹੈ, ਉਹਨਾਂ ਦਾ ਨਾਮ ਸੁਖਦੇਵ ਸਿੰਘ ਸਿੱਧੂ ਸੀਗਾ।
ਕੀ ਨਾਮ ਸੀ ਉਹਨਾਂ ਦਾ? ਜੀ, ਕੀ ਗੱਲ ਕੀ ਹੋਈ?
ਉਹਨਾਂ ਦੀ ਜਿਹੜੀ ਪਹਿਲੀ ਮੈਰਿਜ ਸੀਗੀ ਨਾ, ਉਹ ਮੈਰਿਜ ਵਿੱਚ ਜਿਹੜੇ ਮਤਲਬ ਮੈਰਿਜ ਹੀ ਆ ਅਤੇ ਡਿਵੋਰਸ ਨਹੀਂ ਹੋਇਆ ਉਹਨਾਂ ਦਾ, ਅਤੇ ਉਹਨਾਂ ਦੇ ਬੱਚੇ ਉਹਨਾਂ ਨੂੰ ਹਰਾਸ ਕਰ ਰਹੇ ਸੀ, ਉਹਨਾਂ ਦੀ ਘਰ ਵਾਲੀ ਉਹਨੂੰ ਹਰਾਸ ਕਰ ਰਹੀ ਸੀਗੀ। 4-5 ਦਿਨ ਹੋ ਗਏ ਆ, ਉਹਨਾਂ ਨੇ ਖਾਣਾ ਨਹੀਂ ਖਾਇਆ, ਕੁਝ ਨਹੀਂ ਕੀਤਾ, ਇੱਦਾਂ ਹੀ ਬੈਠੇ ਆ। ਚੰਗਾ ਭਲਾ ਬੰਦਾ ਹੈ, ਉਹਦੀ ਬੇਇੱਜ਼ਤੀ ਕਰ ਰਹੇ, ਉਹਦੇ ਕੰਮ ਵਾਲਿਆਂ ਨੂੰ ਉਹਨਾਂ ਦੀਆਂ ਵੀਡੀਓ ਗੰਦੀਆਂ ਗੰਦੀਆਂ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀਡੀਓ ਬਣਾ ਕੇ ਸੈਂਡ ਕੀਤੀਆਂ ਜਾ ਰਹੀਆਂ। ਸਾਨੂੰ ਸਵੇਰੇ ਕਹਿੰਦੇ ਕਿ ਚਲੋ ਆਪਾਂ ਕੱਲ੍ਹ ਦੀ ਆਪਾਂ ਕੰਪਲੇਂਟ ਲਿਖਾਈ ਸੀਗੀ। ਕੱਲ੍ਹ ਡੈਡੀ ਨੂੰ ਐਟ ਏ ਟਾਈਮ ਛੁੱਟੀ ਨਹੀਂ ਮਿਲ ਸਕੀ। ਤੁਹਾਨੂੰ ਪਤਾ ਜਿਹਦੇ ਥੱਲੇ 200-300 ਬੰਦਾ ਕੰਮ ਕਰਦਾ ਉਹ ਐਟ ਏ ਟਾਈਮ ਫਰੀ ਨਹੀਂ ਹੋ ਸਕਦਾ।
ਕੀ ਕੰਮ ਕਰਦੇ ਸੀ?
ਉਹ ਚੈੱਕਮੇਟ 'ਚ ਸੁਪਰਵਾਈਜ਼ਰ ਸੀ।
ਠੀਕ ਹੈ ਜੀ।
ਹਾਂਜੀ, ਚੈੱਕਮੇਟ ਕੰਪਨੀ 'ਚ। ਅਤੇ ਉਹ ਇਹਨਾਂ ਨੇ ਸਾਰੇ ਬਣੇ ਵੀਡੀਓ ਸੈਂਡ ਕੀਤੀਆਂ ਅਤੇ ਆਪਾਂ ਕੱਲ੍ਹ ਦੀ ਮੈਂ ਅਤੇ ਮੰਮੀ ਨੇ ਜਾ ਕੇ ਕੰਪਲੇਂਟ ਲਿਖਵਾਈ ਸੀਗੀ।
ਵੀਡੀਓ 'ਚ ਕੀ ਸੀ?
ਹਾਂਜੀ, ਡੈਡੀ ਨੇ ਉੱਥੇ ਫੋਨ ਕੀਤਾ। ਵੀਡੀਓ ਵਿੱਚ ਸਾਡੀਆਂ ਵੀਡੀਓਜ਼ ਚੱਕ ਚੱਕ ਕੇ ਮੰਮੀ ਡੈਡੀ ਦੀਆਂ ਗਲਤ ਮਲਤ ਬੋਲਦੇ ਸੀਗੇ ਸਾਡੇ ਬਾਰੇ, ਬਹੁਤ ਗੰਦ ਬਕਿਆ ਇਹਨਾਂ ਨੇ, ਸੁਣਿਆ ਨਹੀਂ ਜਾਂਦਾ।
ਅੱਜ ਕੀ ਹੋਇਆ?
ਅੱਜ ਇਹ ਹੋਇਆ ਕਿ ਸਵੇਰੇ ਉਹਨਾਂ ਨੇ ਮੇਰੇ ਬਾਰੇ, ਮੇਰੀ ਨਨਾਣ ਬਾਰੇ ਗੰਦਮੰਦ ਬੋਲ ਕੇ ਸਾਨੂੰ ਡੈਡੀ ਦੇ ਨਾਲ ਰਲਾ ਕੇ ਅਤੇ ਵੀਡੀਓ ਡਾਲ ਦਿੱਤੀ ਉਹਨਾਂ ਨੇ, ਜੋ ਕਿ ਡੈਡੀ ਹੈਗੇ ਅਣਖ ਵਾਲੇ ਬੰਦੇ, ਉਹਨਾਂ ਕੋਲ ਜਰਿਆ ਨਹੀਂ ਗਿਆ। ਉਹ ਕੋਠੇ ਗਏ ਆ, ਉਹਨਾਂ ਨੇ ਕੋਠੇ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਕਿੰਨੇ ਕੁ ਵਜੇ ਦੀ ਘਟਨਾ?
ਇਹ 11 ਕੁ ਵਜੇ ਦੀ ਘਟਨਾ ਹੈ।
ਸਾਰਾ ਪਰਿਵਾਰ ਉਦੋਂ ਘਰ ਸੀਗਾ?
ਨਹੀਂ, ਮੈਂ ਮੰਮੀ ਬਸ ਘਰ ਸੀਗੇ ਅਤੇ ਮੇਰੀ ਬੇਟੀ ਹੈ ਛੋਟੀ 3 ਮਹੀਨਿਆਂ ਦੀ।
ਪੁਲਿਸ ਨੂੰ ਦੱਸਤਾ?
ਹਾਂਜੀ, ਪੁਲਿਸ ਨੂੰ ਸਾਰਾ ਕੁਝ ਦੱਸਿਆ ਗਿਆ, ਸਾਰੀਆਂ ਰਿਕਾਰਡਿੰਗਾਂ ਸੁਣਾਈਆਂ ਗਈਆਂ, ਸਾਰੀ ਸੀਸੀਟੀਵੀ ਕੈਮਰੇ ਦੀ ਫੁਟੇਜ ਦਿਖਾਈ ਗਈ ਹੈ, ਸਭ ਕੁਝ ਦਿਖਾਇਆ ਗਿਆ ਹੈ। ਬਸ ਹੁਣ ਤੁਹਾਡੇ ਅੱਗੇ ਹੱਥ ਜੋੜ ਕੇ ਇਹ ਬੇਨਤੀ ਹੈ, ਉਹ ਬੰਦਾ ਬਹੁਤ ਵਧੀਆ ਸੀ। ਆਂਢ ਗੁਆਂਢ ਨੂੰ ਤੁਸੀਂ ਪੁੱਛ ਸਕਦੇ ਹੋ, ਸਭ ਨੂੰ ਪੁੱਛ ਸਕਦੇ ਹੋ ਆ ਕੇ।
ਈਵਨ ਕਿ ਉਹ ਜਦੋਂ ਇੱਥੇ ਆਏ ਸੀ ਨਾ ਜਲੰਧਰ, ਇਹਨਾਂ ਦੀ ਪਤਨੀ, ਉਹਨਾਂ ਦੇ ਪਹਿਲੇ ਬੱਚੇ ਕੋਠੇ ਰਹਿੰਦੇ ਰਹੇ ਨੇ, ਠੀਕ ਹੈ, ਕੋਠੇ ਰਹਿੰਦੇ ਰਹੇ ਨੇ। ਇਹਨਾਂ ਦੀ ਮਾਂ ਗਈ ਭੱਜ ਕਿਸੇ ਨਾਲ, ਠੀਕ ਹੈ, ਤੇ ਇਹ ਮੇਰੀ ਮੰਮੀ ਨੇ ਹੀ ਪਾਲੇ ਆ ਉਹ ਦੋ ਨਿਆਣੇ ਵੀ। ਇੰਗਲਿਸ਼ ਮੀਡੀਅਮ ਸਕੂਲ ਪੜ੍ਹਾਇਆ ਉਹਨਾਂ ਨੂੰ ਦੋਨਾਂ ਨੂੰ। ਡੈਡੀ ਬੋਲ ਕੇ ਗਏ ਆ, ਕੱਲ ਲਾਈਵ ਹੋਏ ਸੀਗੇ ਡੈਡੀ।
ਪੈਸਾ ਧੇਲਾ ਸਾਰਾ ਬਾਹਰ ਇਟਲੀ ਭੇਜਿਆ।
ਡੈਡੀ ਉਹਨਾਂ ਨੂੰ ਬੋਲ ਕੇ ਗਏ ਆ, ਤੁਹਾਨੂੰ ਮੈਂ ਕੀ ਨਹੀਂ ਕੀਤਾ, ਇੰਗਲਿਸ਼ ਮੀਡੀਅਮ ਸਕੂਲੇ ਤੁਹਾਨੂੰ ਮੈਂ ਪੜ੍ਹਾਇਆ, ਸਭ ਕੁਝ ਕੀਤਾ। ਡੈਡੀ ਬੋਲ ਕੇ ਗਏ ਨੇ ਲਾਈਵ 'ਚ, ਡੈਡੀ ਉਹਨਾਂ ਨਾਲ ਲੜ ਕੇ ਗਏ ਨੇ।
ਅੱਛਾ।
ਵੈਪਨ?
ਕਿੰਨੇ ਸਮੇਂ ਤੋਂ ਹਰਾਸਮੈਂਟ ਕਰਦੇ ਪਏ ਸੀ?
ਐ ਮਤਲਬ ਪਹਿਲਾਂ ਕਰਦੇ ਹੁੰਦੇ ਸੀ ਕਦੀ ਕਦੀ, ਜਿੱਦਾਂ ਜਿੱਦਾਂ ਹੁਣ ਆਪਣੇ ਮੁੰਡੇ ਨੇ ਨਾ ਪਹਿਲਾਂ ਜਦੋਂ ਪੈਸੇ ਚਾਹੀਦੇ ਸੀਗੇ, ਉਹਨਾਂ ਨੂੰ ਠਾਕੇ ਤੇ ਸੱਦ ਲਿਆ, ਵਿਆਹ ਦੇ ਪੈਸੇ ਪੂਸੇ ਇਕੱਠੇ ਕਰ ਲਏ, ਵਿਆਹ ਤੇ ਸੱਦਿਆ ਨਹੀਂ।
4 ਦਿਨ।
ਡੈਡੀ ਦੇ ਮੇਰੇ ਕੋਲ ਰਿਪੋਰਟਾਂ ਵੀ ਪਈਆਂ ਹੋਈਆਂ। ਡੈਡੀ ਸਾਡਾ ਹੋ ਗਿਆ ਸੀ ਮੈਂਟਲੀ ਡਿਸਟਰਬ, ਡਿਪਰੈਸ਼ਨ 'ਚ ਚੱਲ ਗਏ, ਡਿਪਰੈਸ਼ਨ ਦੀ ਦਵਾਈ ਚੱਲ ਰਹੀ ਸੀ ਉਹਨਾਂ ਦੀ।
ਜਦੋਂ ਵਿਆਹ ਲਈ ਸੱਦਿਆ, ਚੱਲ ਗਿਆ ਸੀ।
ਆਪਾਂ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਸਹੀ ਕੀਤਾ। ਮੈਂ ਚਲੋ ਮੈਂ ਕਿਹਾ ਡੈਡੀ ਵੀਡੀਓਜ਼ ਬਣਾਉਣੇ, ਤਾਂ ਉਹਨਾਂ ਦਾ ਮੈਂ ਮਾਈਂਡ ਡਾਇਵਰਟ ਕੀਤਾ ਕਿਸੇ ਹੋਰ ਹਿਸਾਬ ਹੋਰ ਤਰ੍ਹਾਂ ਕਿ ਇਹਨਾਂ ਦਾ ਦਿਮਾਗ ਉੱਧਰ ਨਾ ਜਾਵੇ। ਉਹ ਆਪਣੇ ਬੱਚਿਆਂ ਕਰਕੇ ਮੈਂਟਲ ਡਿਸਟਰਬ ਬਹੁਤ ਹੋ ਚੁੱਕੇ ਸੀਗੇ ਤੇ ਯਾਰ ਕੱਲ੍ਹ ਦੇ ਫੋਨ ਕਰ ਕਰਕੇ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚਾ ਮੁੰਡਾ, ਉਹਨਾਂ ਦੀ ਨੂੰਹ ਬਹੁਤ ਗੰਦਮੰਦ ਬੱਕ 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 ਕੇ ਉਹਨਾਂ ਨੇ ਮਤਲਬ ਕਿ ਬੁਰਾ ਹਾਲ ਕੀਤਾ ਪਿਆ, ਪਰੇਸ਼ਾਨ ਕੀਤਾ ਪਿਆ।
ਪਰੇਸ਼ਾਨ ਕਰ ਦਿੱਤਾ।
ਉਹ ਬੰਦਾ ਅਣਖ ਵਾਲਾ ਸੀ, ਉਹ ਨਮੋਸ਼ੀ ਚ ਆ ਕੇ ਉਹ ਮਰ ਗਿਆ। ਮੈਂ ਸਗੋਂ ਧਿਆਨ ਰੱਖ ਰਹੀ ਸੀ ਉਹਨਾਂ ਦਾ। ਮੈਂ ਕੋਠੇ ਚੱਲੀ ਸੀ ਆਧਾਰ ਕਾਰਡ ਲੈਣ, ਵਕੀਲ ਦਾ ਫੋਨ ਆਇਆ ਕਿ ਮੇਰਾ ਵੀ ਆਧਾਰ ਕਾਰਡ ਲੱਗਣਾ ਮੇਰੇ।
ਤਕਰੀਬਨ 2 ਘੰਟੇ ਪਹਿਲਾਂ ਇਹ ਖਬਰ ਆਈ ਸੀ ਕਿ ਕਿਸੇ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ ਤੇ ਉਹਨਾਂ ਦੇ ਬਾਰੇ ਤੇ ਘਰੇ ਆਣ ਕੇ ਹੁਣ ਸਾਰਾ ਕੁਝ ਦੇਖਿਆ, ਜੋ ਜਾਂਚ ਪੜਤਾਲ ਕੀਤੀ ਆ ਕਿ ਉਸ ਬੰਦੇ ਨੇ ਆਪਣੇ ਆਪਣੇ ਲਾਇਸੈਂਸੀ ਹਥਿਆਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ, ਜੋ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਆ ਗਿਆ। ਬਾਕੀ ਜੋ ਵੀ ਅੱਗੇ ਫੈਕਟਸ ਹੋਣਗੇ, ਜੋ ਵੀ ਪ੍ਰਾਇਓਰਟੀ ਤੇ ਬਣਦਾ ਹੋਊਗਾ, ਉਹਤੇ ਕਾਰਵਾਈ ਕਰ ਦਾਂਗੇ।
ਰਵਿੰਦਰ ਜੀ, ਗੋਲੀ ਕ੍ਰਾਈਮ ਸੀਨ ਕਿੱਥੇ ਦਾ ਸਰ?
ਇਹਦੇ ਘਰ ਦਾ ਹੀ,
ਨਹੀਂ, ਲੋਕੇਸ਼ਨ ਕੀ ਹੈ?
ਆਪਣੇ ਘਰ ਦਾ ਹੀ ਲੋਕੇਸ਼ਨ ਆਪਣੀ।
ਤੇ ਕੀ ਨਾਮ ਹੈ ਜਿਹੜਾ ਜਿਹਦੀ ਮੌਤ ਹੋਈ ਹੈ?
ਸੁਖਵਿੰਦਰ ਸਿੰਘ ਹੋਣਾ ਨਾਮ ਹੈ, ਸੁਖਵਿੰਦਰ ਸਿੰਘ ਨਾਮ ਹੈ, ਸੁਖਦੇਵ ਸਿੰਘ ਸਾਹਿਬ।
ਸੁਖਦੇਵ ਸਿੰਘ। ਸੁਖਦੇਵ ਸਿੰਘ ਨਾਮ ਹੈ। ਤੇ ਕੋਈ ਕਾਰਨ ਪਤਾ ਲੱਗਾ ਕੋਈ?
ਨਹੀਂ, ਹੁਣ ਤੋਂ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਨਾ ਸਾਰਾ ਕੁਛ।
ਸੁਸਾਈਡ ਨੋਟ ਵਗੈਰਾ ਕੋਈ ਮਿਲਿਆ ਹੋਵੇ?
ਮੈਂ ਤੁਹਾਨੂੰ ਦੱਸਿਆ, ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।
ਫੈਮਿਲੀ ਕੀ ਕਹਿ ਰਹੀ ਹੈ ਕਿ?
ਦੇਖੋ ਜੀ, ਕਿਸੇ ਦੇ ਕਹਿਣ ਨਾਲ ਅਸੀਂ ਕਿਸੇ ਉੱਤੇ ਨਹੀਂ ਚੱਲ ਸਕਦੇ ਆਪਣੇ ਆਧਾਰ ਤੇ। ਇਹਨਾਂ ਦੇ ਤੇ ਜੋ ਸਾਡੀ ਇਨਵੈਸਟੀਗੇਸ਼ਨ 'ਚ ਆਊਗਾ, ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ।
ਬਿਆਨ ਕਿਤੇ ਦਰਜ ਕਰ ਰਹੇ ਹੋ?
ਬਿਆਨ ਇਹਨਾਂ ਦੇ ਬੇਟੇ ਤੇ ਜਾਂ ਇਹਨਾਂ ਦੀ ਵਾਈਫ ਤੇ।
ਕੀ ਨਾਮ ਹੈ ਉਹਨਾਂ ਦਾ?
ਇਹਨਾਂ ਦੇ ਬੇਟਾ ਜਦੋਂ ਬਿਆਨ ਦਊਗਾ, ਦੱਸ ਦਾਂਗੇ ਸਾਰਾ ਕੁਝ ਤੁਹਾਨੂੰ।
ਅਮਰੀਕਾ ਵਿੱਚ ਇੱਕ ਹੋਰ ਭਿਆਨਕ ਜਹਾਜ਼ ਹਾਦਸਾ ਵਾਪਰ ਗਿਆ। ਫਿਲਾਡੇਲਫੀਆ ਵਿੱਚ ਹੋਏ ਇਸ ਹਾਦਸੇ ਵਿੱਚ ਹੁਣ ਤੱਕ 6 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਦੀ ਜਾਣਕਾਰੀ ਅਧਿਕਾਰੀਆਂ ਦੇ ਵੱਲੋਂ ਸਾਂਝੀ ਕੀਤੀ ਗਈ। ਕੁਝ ਦਿਨ ਪਹਿਲਾਂ ਪੈਂਸਿਲਵੇਨੀਆ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਸੀ ਤੇ ਜਿਸ ਵਿੱਚ 67 ਲੋਕਾਂ ਦੀ ਮੌਤ ਹੋ ਗਈ ਸੀ ਤੇ ਹੁਣ ਇਸ ਜਹਾਜ਼ ਹਾਦਸੇ ਦੇ ਵਾਪਰਨ ਦੀ ਜੋ ਕਿ ਖਬਰ ਸਾਹਮਣੇ ਆਈ ਹੈ, ਸਮਾਚਾਰ ਏਜੰਸੀ AFP ਨੇ ਸਥਾਨਕ ਮੀਡੀਆ ਦੇ ਹਵਾਲੇ ਦੇ ਨਾਲ ਜਹਾਜ਼ ਹਾਦਸੇ ਦੀ ਜਾਣਕਾਰੀ ਦਿੰਦਿਆਂ ਹੋਇਆਂ ਆਖਿਆ ਕਿ ਛੋਟੇ ਜਹਾਜ਼ ਵਿੱਚ ਦੋ ਲੋਕ ਸਵਾਰ ਸਨ, ਪਰ ਜਹਾਜ਼ ਇੱਕ ਸ਼ਾਪਿੰਗ ਮਾਲ ਨੇੜੇ ਕ੍ਰੈਸ਼ ਹੋ ਗਿਆ ਤੇ ਮਕਾਨਾਂ ਤੇ ਇਮਾਰਤਾਂ ਦੇ ਉੱਪਰ ਜਾ ਡਿੱਗਿਆ ਤੇ ਹਾਦਸੇ ਵਿੱਚ ਕਈ ਲੋਕ ਮਾਰੇ ਜਾਣ ਦੀ ਖਬਰ ਪ੍ਰਾਪਤ ਹੋਈ ਹੈ ਤੇ ਉਸ ਦੌਰਾਨ ਕਈ ਘਰਾਂ ਨੂੰ ਅੱਗ ਲੱਗ ਗਈ ਤੇ ਜਿਸ ਦੇ ਚੱਲਦੇ 6 ਲੋਕਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ।
ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦੇਸ਼ ਦਾ ਆਮ ਬਜਟ ਸਾਲ 2025 ਪੇਸ਼ ਕਰਨ ਜਾ ਰਹੀ ਹੈ। ਇਸ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਬਹੁਤ ਹੀ ਚੰਗੀ ਖਬਰ ਮਿਲੀ ਹੈ। ਤੇਲ ਕੰਪਨੀਆਂ ਨੇ ਫਰਵਰੀ ਦੇ ਪਹਿਲੇ ਦਿਨ LPG ਸਿਲੰਡਰਾਂ ਦੀਆਂ ਕੀਮਤਾਂ ਨੂੰ ਲੈ ਕੇ ਅਪਡੇਟ ਜਾਰੀ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਕੀਮਤਾਂ ਘਟਾਈਆਂ ਗਈਆਂ ਨੇ। ਕੰਪਨੀ ਨੇ ਵਪਾਰਕ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਲਗਭਗ 7 ਰੁਪਏ ਦੀ ਕਟੌਤੀ ਕਰ ਦਿੱਤੀ ਹੈ ਤੇ ਨਵੀਆਂ ਕੀਮਤਾਂ ਅੱਜ ਤੋਂ ਹੀ ਲਾਗੂ ਹੋ ਜਾਣਗੀਆਂ ਤੇ ਕੰਪਨੀ ਨੇ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ। ਇਸ ਦੀਆਂ ਕੀਮਤਾਂ ਸਥਿਰ ਰਹਿੰਦੀਆਂ ਹਨ ਤੇ ਪਿਛਲੇ ਮਹੀਨੇ ਇੰਡੀਅਨ ਆਇਲ ਕਾਰਪੋਰੇਸ਼ਨ ਨੇ 6 ਮਹੀਨਿਆਂ ਬਾਅਦ 19 ਕਿਲੋ ਵਾਲੇ ਸਿਲੰਡਰ ਦੀ ਕੀਮਤ 14.5 ਰੁਪਏ ਦੀ ਕਟੌਤੀ ਇਸ ਵਿੱਚ ਕਰ ਦਿੱਤੀ ਸੀ, ਜਿਸ ਨਾਲ ਕੁਝ ਮਹਾਨਗਰਾਂ ਦੇ ਵਿੱਚ ਇਹ 16 ਰੁਪਏ ਹੋ ਗਈ ਸੀ ਤੇ ਨਵੇਂ ਜੋ ਕਿ ਸਾਲ ਦੀ ਸ਼ੁਰੂਆਤ ਤੋਂ ਬਾਅਦ 19 ਕਿਲੋਗ੍ਰਾਮ ਵਾਲੇ ਸਿਲੰਡਰ ਦੀ ਕੀਮਤ ਲਗਾਤਾਰ ਦੂਜੇ ਮਹੀਨੇ ਘਟਾਈ ਜਾ ਰਹੀ ਹੈ। ਸੋ ਪੰਜਾਬ ਦੇ ਮੌਸਮ ਦੇ ਨਾਲ ਜੁੜੀ ਹੋਈ ਹੁਣ ਅਗਲੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਸੂਬੇ ਵਿੱਚ ਮੌਸਮ ਨੂੰ ਲੈ ਕੇ ਵਿਭਾਗ ਨੇ ਵੱਡੀ ਭਵਿੱਖਬਾਣੀ ਜਾਰੀ ਕਰ ਦਿੱਤੀ ਹੈ। ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ ਤੇ ਪੱਛਮੀ ਗੜਬੜੀ ਕਾਰਨ ਪਹਾੜਾਂ ਉੱਤੇ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਵੀ ਜਤਾਈ ਗਈ ਹੈ ਤੇ ਇਸ ਦੇ ਨਾਲ ਹੀ ਪੰਜਾਬ ਤੇ ਹਰਿਆਣਾ ਦੇ ਵਿੱਚ ਮੀਂਹ ਪੈਣ ਦੀ ਜੋ ਕਿ ਭਵਿੱਖਬਾਣੀ ਜਾਰੀ ਕੀਤੀ ਗਈ ਹੈ ਤੇ ਅੱਜ ਸ਼ਾਮ ਤੋਂ ਹੀ ਮੌਸਮ ਵਿਗੜ ਸਕਦਾ ਹੈ ਤੇ ਮੀਂਹ ਦੇ ਨਾਲ ਨਾਲ ਤੇਜ਼ ਹਵਾਵਾਂ ਚੱਲਣਗੀਆਂ, ਜਿਸ ਦੇ ਚੱਲਦੇ ਠੰਡ ਵੱਧ ਜਾਵੇਗੀ। ਜ਼ਿਕਰੇ ਖਾਸ ਹੈ ਕਿ ਅੱਜ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਕਾਫੀ ਜੋ ਕਿ ਧੁੰਦ ਪੈਂਦੀ ਪਈ ਹੈ, ਕਈ ਥਾਵਾਂ ਦੇ ਉੱਪਰ ਹਲਕੀ ਹਲਕੀ ਬਾਰਿਸ਼ ਹੁੰਦੀ ਪਈ ਹੈ, ਜਿਸ ਦੇ ਚੱਲਦੇ ਇੱਕ ਵਾਰ ਫਿਰ ਤੋਂ ਜੋ ਕਿ ਠੰਡ ਦਾ ਅਹਿਸਾਸ ਹੋਣਾ ਸ਼ੁਰੂ ਹੋ ਚੁੱਕਿਆ ਹੈ। ਫਰਵਰੀ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਇੱਕ ਵਾਰ ਫਿਰ ਤੋਂ ਠੰਡ ਨਜ਼ਦੀਕ ਆਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਜ਼ਿਕਰੇ ਖਾਸ ਹੈ ਕਿ ਸਾਲ 2025 ਦੀ ਸ਼ੁਰੂਆਤ ਵੀ ਪੰਜਾਬ ਦੇ ਵਿੱਚ ਘੱਟ ਬਾਰਿਸ਼ ਦੇ ਨਾਲ ਹੋਈ ਹੈ ਤੇ ਜਨਵਰੀ ਸਾਲ 2025 ਦੇ ਵਿੱਚ 56% ਘੱਟ ਬਾਰਿਸ਼ ਦਰਜ ਕੀਤੀ ਗਈ, ਜਦਕਿ ਪਿਛਲਾ ਸਾਲ ਵੀ ਪੰਜਾਬ ਦੇ ਲਈ ਸੁੱਕਾ ਹੀ ਰਿਹਾ। ਪ੍ਰੀਸ਼ਦ ਗੁਰਦਾਸਪੁਰ ਵੱਲੋਂ ਡਿਫਾਲਟਰ ਕਿਰਾਏਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਤਹਿਤ ਜ਼ਿਲ੍ਹਾ ਪ੍ਰੀਸ਼ਦ ਨੇ ਅਦਾਲਤੀ ਕੇਸ ਜਿੱਤਣ ਤੋਂ ਬਾਅਦ ਪੁਲਿਸ ਪ੍ਰੋਟੈਕਸ਼ਨ ਲੈ ਕੇ ਆਪਣੇ ਡਿਫਾਲਟਰ ਕਿਰਾਏਦਾਰਾਂ ਦੀਆਂ ਕਰੀਬ 25 ਦੁਕਾਨਾਂ ਨੂੰ ਸੀਲ ਕਰਕੇ ਜੋ ਕਿ ਕਬਜ਼ੇ ਦੇ ਵਿੱਚ ਲੈ ਲਿਆ ਹੈ। ਤੇ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰੀਸ਼ਦ ਦੀ ਡਿਪਟੀ ਚੀਫ ਜੋ ਕਿ ਐਗਜ਼ੈਕਟਿਵ ਅਫਸਰ ਜੀਨਤ ਖਹਿਰਾ ਵੱਲੋਂ ਦੱਸਿਆ ਗਿਆ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਹਨਾਂ 25 ਦੁਕਾਨਾਂ ਦੇ ਕਿਰਾਏਦਾਰਾਂ ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਨਾ ਤਾਂ ਜ਼ਿਲ੍ਹਾ ਪ੍ਰੀਸ਼ਦ ਨੂੰ ਕੋਈ ਕਿਰਾਇਆ ਦਿੱਤਾ ਜਾ ਰਿਹਾ ਸੀ ਅਤੇ ਨਾ ਹੀ ਦੁਕਾਨਾਂ ਖਾਲੀ ਕੀਤੀਆਂ ਜਾ ਰਹੀਆਂ ਸਨ, ਜਿਸ ਦੇ ਚੱਲਦੇ ਹੁਣ ਇਹ ਕਾਰਵਾਈ ਕੀਤੀ ਗਈ ਹੈ ਤੇ ਟੋਟਲ 25 ਦੁਕਾਨਾਂ ਸੀਲ ਕਰ ਦਿੱਤੀਆਂ ਗਈਆਂ ਨੇ।
ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ।
ਕਿਰਾਇਆ ਹੈਗੇ ਨੇ ਬਕਾਇਆ।
ਵਿੱਚ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਤੁਸੀਂ ਕਿਹਾ ਕੋਈ ਕਿਸ਼ਤਾਂ ਕੁਸ਼ਤਾ ਕਰਾ ਦਿਓ?
ਕਿਹਾ ਸੀ, ਕਹਿੰਦੇ ਉਹ ਕਹਿੰਦੇ ਉਹ ਜੀ ਆਪਣੇ ਮੰਨਦੇ ਨਹੀਂ ਪਏ।
ਕੀ ਕਹਿ ਰਹੇ ਨੇ ਫਿਰ? ਸਾਰੇ ਦੋ ਕਹਿੰਦੇ ਪਏ ਆ?
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ?
ਆਈ ਤੇ ਹਾਂ।
ਇੱਕੋ ਵਾਰ 'ਚ?
ਇੱਕ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ ਨੇ।
ਦੋ ਦੁਕਾਨਾਂ ਉਹ ਆਲਰੇਡੀ ਆ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ।
ਹਾਂ।
ਫੇਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ ਉਹਨਾਂ ਦਾ?
ਦਿੱਤੇ ਆ ਆਪਣੇ 50,000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਪਹਿਲਾਂ।
ਕੀ ਕਹਿੰਦੇ ਨੇ?
ਕਿਰਾਇਆ ਤੇ ਜਿੰਨਾ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਇੰਸਟਾਲਮੈਂਟ ਆਪਣਾ ਕਰ ਦਿਓ, ਅਸੀਂ ਦੇਣ ਨੂੰ ਤਿਆਰ ਆ। ਹੁਣ ਵੀ ਆਪਣੇ ਦੇ ਰਹੇ ਆ, 50,000 ਰੁਪਏ ਹੁਣ ਦੇ ਰਹੇ ਆ।
ਨਹੀਂ ਮੰਨਦੇ ਪਏ?
ਨਹੀਂ ਮੰਨਦੇ ਪਏ।
ਲੱਖ ਰੁਪਏ ਦੇਣ ਨੂੰ ਤਿਆਰ ਆ।
ਇਹਨਾਂ ਦਾ ਹਰ ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ 16 16 ਲੱਖ, 14 ਲੱਖ, 15 ਲੱਖ, 11 ਲੱਖ, ਤੁਸੀਂ ਐਵਰੇਜ ਲਗਾਓ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ 17 ਤੋਂ ਨੇ, ਕਈ ਈਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ ਪਹਿਲਾਂ?
ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ, ਇੱਦਾਂ ਥੋੜ੍ਹਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਜਿਹੜੀਆਂ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲ੍ਹੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ। ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ 'ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ 'ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਅਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।
ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ 7 seas TV Australia ਦੇ ਨਾਲ। ਧੰਨਵਾਦ।